Saareyan nu ਪਿਆਰ ਭਰੀ Sat shri akaal ji। ਤਾਂ dosto ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤਾਂ ਜੀ ਅੱਜ ਦੀ ਸਾਡੀ ਵੀਡੀਓ ਹੋਣ ਵਾਲੀ ਹੈ, ਜਿਹੜੀਆਂ ਮੇਰੀਆਂ ਭੈਣਾਂ ਨੂੰ ਲੱਗਦਾ ਏ ਕਿ ਜੀ ਉਹ ਕੋਈ ਕੰਮ ਨਹੀਂ ਕਰ ਸਕਦੀਆਂ, ਜ਼ਿਆਦਾ ਪੜ੍ਹੀਆਂ ਲਿਖੀਆਂ ਨਹੀਂ ਹੈ, ਤਾਂ ਇਹ ਅੱਜ ਦੀ ਵੀਡੀਓ ਉਹਨਾਂ ਵਾਸਤੇ ਹੀ ਹੈ। ਤਾਂ ਦੇਖੋ ਜੀ, ਮੈਂ ਇੱਥੇ ਰਹਿੰਦੀ ਹਾਂ ਲੁਧਿਆਣੇ ਸ਼ਹਿਰ ਵਿੱਚ। ਜਿਹੜੇ ਮੇਰੇ ਵੀਵਰਸ ਲੁਧਿਆਣੇ ਵਿੱਚ ਨੇ ਜਾਂ ਫਿਰ ਲੁਧਿਆਣੇ ਦੇ ਨੇੜੇ ਤੇੜੇ ਪਿੰਡਾਂ ਵਿੱਚੋਂ ਨੇ ਜਾਂ ਫਿਰ ਲੁਧਿਆਣੇ ਦੇ ਹੋਰ ਕਿਸੇ ਮਤਲਬ ਏਰੀਏ ਵਿੱਚੋਂ ਹੈ, ਤਾਂ ਦੇਖੋ ਜੀ, ਅਗਰ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਜੀ ਕੋਈ ਕੰਮ ਨਹੀਂ ਕਰ ਸਕਦੇ, ਤਾਂ ਤੁਸੀਂ ਇਹੋ ਜਿਹੇ ਕੰਮ ਚੁਣੋ ਜਿੱਥੇ ਕਿ ਤੁਹਾਨੂੰ ਕੋਈ ਪਰੇਸ਼ਾਨੀ ਵੀ ਨਾ ਹੋਵੇ ਤੇ ਕੰਮ ਵੀ ਨਾ ਜ਼ਿਆਦਾ ਮਤਲਬ ਭਾਰੀ ਵੀ ਨਾ ਹੋਵੇ। ਜਿਵੇਂ ਕਿ ਫੈਕਟਰੀਆਂ ਹੈ, ਲੁਧਿਆਣੇ ਦੀ ਹਰੇਕ ਗਲੀ ਵਿੱਚ, ਮਤਲਬ ਕੋਈ ਏਦਾਂ ਦੀ ਗਲੀਆਂ ਹੋਣਗੀਆਂ ਜਿਨ੍ਹਾਂ ਵਿੱਚ ਮਤਲਬ ਫੈਕਟਰੀਆਂ ਨਹੀਂ ਹੈ, ਤੇ ਤਕਰੀਬਨ ਹਰੇਕ ਗਲੀਆਂ ਵਿੱਚ ਤਾਂ ਫੈਕਟਰੀਆਂ ਹੈ ਹੀ ਹੈ। ਤਾਂ ਉੱਥੇ ਜੀ ਜ਼ਿਆਦਾਤਰ ਮਤਲਬ ਲੇਡੀਜ਼ ਦੀ ਲੋੜ ਪੈਂਦੀ ਹੈ, ਕਿਉਂਕਿ ਉੱਥੇ ਜਿਹੜਾ ਕੰਮ ਹੁੰਦਾ ਹੈ, ਕੋਈ ਬਟਨ ਲਗਾਉਣ ਦਾ ਹੁੰਦਾ ਹੈ, ਕੋਈ ਧਾਗਾ ਕਟਿੰਗ ਦਾ ਹੁੰਦਾ ਹੈ, ਕੋਈ ਸਿਲਾਈ ਦਾ ਹੁੰਦਾ ਹੈ, ਇਸ ਤਰ੍ਹਾਂ ਕੋਈ ਮੋਤੀ ਵਗੈਰਾ ਲਗਾਉਣ ਦਾ ਹੁੰਦਾ ਹੈ, ਅਲੱਗ-ਅਲੱਗ ਤਰ੍ਹਾਂ ਦਾ ਕੰਮ ਹੁੰਦਾ ਹੈ। ਤੇ ਅਗਰ ਤਾਂ ਤੁਸੀਂ ਠੇਕੇ ਤੇ ਕਰਨਾ ਚਾਹੁੰਦੇ ਹੋ ਤਾਂ ਜੀ ਉਹ ਪੀਸ ਦੇ ਹਿਸਾਬ ਨਾਲ ਕੰਮ ਹੁੰਦਾ ਹੈ। ਜਿਵੇਂ ਮੰਨ ਲਓ ਪੰਜਾਹ ਪੈਸੇ ਪੀਸ, ਇੱਕ ਰੁਪਏ ਪੀਸ, ਇਹ ਮਤਲਬ ਅਗਰ ਇੱਕ ਬਟਨ ਲਗਾਇਆ ਤਾਂ ਉਸਦਾ ਮਤਲਬ ਅਲੱਗ-ਅਲੱਗ ਰੇਟ ਹੁੰਦਾ, ਤੇ ਦਿਨ ਵਿੱਚ ਤੁਸੀਂ ਕਿੰਨੇ ਪੀਸਾਂ ਤੇ ਬਟਨ ਲਗਾਉਂਦੇ ਹੋ, ਸਾਰਿਆਂ ਦਾ ਅਲੱਗ-ਅਲੱਗ ਰੇਟ ਹੈ। ਇਹ ਤਾਂ ਹੋ ਗਿਆ ਜੀ ਠੇਕੇ ਵਾਲਿਆਂ ਦਾ ਕੰਮ। ਤੇ ਜਿਹੜਾ ਦੂਜੇ ਨੰਬਰ ਤੇ ਹੈ ਜੀ ਤਨਖਾਹ ਵਾਲਾ, ਤਨਖਾਹ ਜੀ ਏਦਾਂ ਇਸ ਤਰ੍ਹਾਂ ਦੇ ਕੰਮ ਵਿੱਚ ਅੱਠ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਆਰਾਮ ਨਾਲ ਮਤਲਬ ਬੰਦਾ ਇਸ ਤੋਂ ਕਰ ਸਕਦਾ ਹੈ, ਤੇ ਉੱਪਰ ਇਸ ਤੋਂ ਓਵਰ ਟਾਈਮ ਵਗੈਰਾ ਲਗਾ ਕੇ ਮਤਲਬ ਗਿਆਰਾਂ, ਬਾਰਾਂ, ਤੇਰਾਂ ਹਜ਼ਾਰ ਤੱਕ ਆਰਾਮ ਨਾਲ ਇਨਕਮ ਕਰ ਸਕਦਾ ਏ। ਤਾਂ ਦੇਖੋ ਜੀ, ਕੰਮ ਕੋਈ ਵੀ ਨਾ ਛੋਟਾ ਵੱਡਾ ਨਹੀਂ ਹੁੰਦਾ ਹੈਗਾ। ਇਸ ਲਈ ਇਹ ਮਨ ਵਿੱਚ ਕਦੀ ਨਹੀਂ ਸੋਚਣਾ ਕਿ ਇਹ ਕੰਮ ਛੋਟਾ ਏ, ਮੈਂ ਫੈਕਟਰੀ ਜਾਊਂਗੀ ਤਾਂ ਉੱਥੇ ਜਾ ਕੇ ਫਿਰ ਮੇਰੇ ਏਦਾਂ ਰਿਸ਼ਤੇਦਾਰਾਂ ਨੂੰ ਪਤਾ ਲੱਗੇਗਾ ਕਿ ਇਹ ਜੀ ਫੈਕਟਰੀ 'ਚ ਲੱਗੀ ਹੈ ਏਦਾਂ। ਮਤਲਬ ਦੇਖੋ ਜੀ, ਰੋਜੀ ਰੋਟੀ ਤਾਂ ਬੰਦਿਆਂ ਨੇ ਸਾਰਿਆਂ ਨੇ ਆਪਣੀ ਕਮਾਣੀ ਹੁੰਦੀ ਤੇ ਆਪਣੇ ਘਰ ਦਾ ਆਪ ਨੂੰ ਪਤਾ ਹੁੰਦਾ। ਸਾਨੂੰ ਕੋਈ ਵੀ ਨਹੀਂ ਸਾਨੂੰ ਕੋਈ ਹੈਲਪ ਕਰਦਾ ਸਾਡੀ। ਅਗਰ ਮਤਲਬ ਅਸੀਂ ਸੋਚੀਏ ਨਾ ਕਿ ਚਲੋ ਦੋ ਮਤਲਬ ਥੋੜਾ ਟਾਈਮ ਤਾਂ ਹੈਲਪ ਕਰ ਸਕਦੇ ਨੇ, ਬਾਕੀ ਸਾਰੀ ਉਮਰ ਦਾ ਕੋਈ ਕਿਸੇ ਦਾ ਠੇਕਾ ਨਹੀਂ ਚੱਕਦਾ ਹੈਗਾ। ਇਸ ਕਰਕੇ ਮੇਰੀਆਂ ਉਹਨਾਂ ਭੈਣਾਂ ਵਾਸਤੇ ਇਹ ਵੀਡੀਓ ਹੈ, ਤੁਸੀਂ ਅਗਰ ਲੁਧਿਆਣੇ ਵਿੱਚ ਕੰਮ ਕਰਨਾ ਚਾਹੁੰਦੀਆਂ ਹੋ ਤਾਂ ਜਾਂ ਤਾਂ ਤੁਸੀਂ ਇਸ ਤਰ੍ਹਾਂ ਫੈਕਟਰੀਆਂ ਦੇਖ ਲਓ ਤਾਂ ਜੀ, ਤੇ ਦੂਸਰੇ ਨੰਬਰ ਤੇ ਆਉਂਦਾ ਹੈ ਜੀ, ਜਿਵੇਂ ਮੰਨ ਲਓ ਵੱਡੀਆਂ ਵੱਡੀਆਂ ਦੁਕਾਨਾਂ ਏ, ਕਰਿਆਨੇ ਦੀਆਂ ਦੁਕਾਨਾਂ ਏ, ਤੇ ਇੱਥੇ ਲੁਧਿਆਣੇ ਵਿੱਚ ਮਾਲਸ, ਡਿਪਾਰਟਮੈਂਟਲ ਸਟੋਰਸ ਕਿੰਨੇ ਜ਼ਿਆਦਾ ਨੇ, ਤੇ ਉੱਥੇ ਤੁਸੀਂ ਆਰਾਮ ਨਾਲ ਆ ਕੇ ਕੰਮ ਕਰ ਸਕਦੇ ਹੋ। ਤੇ ਉੱਥੇ ਤਨਖਾਹ ਜੀ ਉਹੀ ਮਤਲਬ ਅੱਠ ਦਸ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ। ਤਾਂ ਇਸ ਤਰ੍ਹਾਂ ਦੇਖੋ ਜੀ, ਕੰਮ ਕੋਈ ਵੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਆਪਣੇ ਘਰ ਦੇ ਹਾਲਾਤ ਸਭ ਨੂੰ ਆਪਣੇ ਆਪਣਿਆਂ ਨੂੰ ਪਤਾ ਹੁੰਦਾ।
ਤਾਂ ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰਕੇ ਜਾਇਓ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਵਧੀਆ ਜਿਹੇ ਵੀਡੀਓ ਵਿੱਚ ਮਿਲਦੇ ਆ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ Sat shri akaal। ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਹੱਸਦੇ ਰਹੋ, ਵਸਦੇ ਰਹੋ ਜੀ। Sat shri akaal।